ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਗਦਾਰਾ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਨੇੜੇ ਇੱਕ ਸਾਈਡ ਬਰਗਾੜੀ ਰਹਿ ਜਾਂਦਾ ਤੇ ਦੂਜੇ ਪਾਸੇ ਲੰਬ ਵਾਲੀ ਬਾਜਾਖਾਨਾ ਰਹਿ ਜਾਂਦਾ। ਹਾਈਵੇ ਦੇ ਉੱਪਰ ਪਿੰਡ ਪੈ ਜਾਂਦਾ ਤੇ ਬਾਈ ਦਾ ਜਿਹੜਾ ਘਰ ਆ ਜੀ ਉਹ ਖੇਤਾਂ 'ਚ ਆ। ਸ਼ੌਂਕ ਜੇ ਨਾਲ ਬਾਈ ਦੇ ਗਿਣਤੀ ਦੇ ਪਸ਼ੂ ਰੱਖੇ ਹੋਏ ਆ ਜੀ, ਜਿਹਦੇ 'ਚ ਮੱਝਾਂ ਵੀ ਨੇ ਜੀ ਤੇ ਵਹਿੜਾਂ ਵੀ ਨੇ, ਤੇ ਵਹਿੜਾਂ ਸਾਰੀਆਂ ਜਰਸੀ ਨੇ। ਜਿਹੜੀ ਸਕਰੀਨ ਤੇ ਤੁਸੀਂ ਇੱਕ ਵਹਿੜ ਦੇਖ ਰਹੇ ਹੋ ਇਹ ਵਿਕਾਊ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ। ਤੁਹਾਨੂੰ ਨਗ ਪਸੰਦ ਆਉਂਦਾ ਜੀ ਆ ਕੇ ਤਸੱਲੀ ਪਰਖ ਤੁਸੀਂ ਆਪ ਕਰ ਲਿਓ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਬਾਕੀ ਪ੍ਰਬੰਧ ਵੀਰੇ ਤੁਹਾਡੇ ਸਾਹਮਣੇ ਆ। ਵਹਿੜਾਂ ਨੂੰ ਐ ਖੁੱਲਾ ਤੁਰਨ ਫਿਰਨ ਨੂੰ ਵਧੀਆ ਪ੍ਰਬੰਧ ਕੀਤਾ ਵਾ, ਚਾਹੇ ਗਿਣਤੀ ਵਹਿੜਾਂ ਦੀ ਘੱਟ ਆ ਪਰ ਪ੍ਰਬੰਧ ਬਾਈ ਦਾ ਵਧੀਆ ਜੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਕੁਲਵਿੰਦਰ ਸਿੰਘ ਜੀ।
ਪਿੰਡ ਜੀ?
ਗੰਦਾਰਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਜੈਤੋ ਤਹਿਸੀਲ ਜੀ, ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਜੀ।
ਹਾਂਜੀ।
ਠੀਕ ਹੈ ਵੀਰੇ, ਜਿਹੜੀ ਆਪਾਂ ਵਹਿੜ ਵਿਕਾਊ ਕੀਤੀ ਹੈ ਜੀ, ਇਹਦਾ ਸੂਆ ਕਿੰਨਾ ਜੀ?
ਇਹ ਤੀਜੇ ਸੂਏ ਹੈ ਜੀ, ਤੀਜੇ ਸੂਏ ਸੂਣਾ ਜੀ।
ਸੂਣਾ ਜੀ।
ਹਾਂਜੀ।
ਸਮਾਂ ਕਿੰਨਾ ਲੈ ਜੂ ਜੀ ਹਜੇ?
ਸਮਾਂ ਬਸ ਹਫ਼ਤਾ ਕੁ ਮੰਨ ਲਓ ਜੀ।
ਹਫ਼ਤੇ ਦੇ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ।
ਹਾਂਜੀ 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 ਹਾਂਜੀ।
ਪਿਛਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
ਅਠਾਈ ਲੀਟਰ ਜੀ।
ਚੋਇਆ ਵਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ ਜੀ ਇਹਨੂੰ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਜੀ। ਡੇਟ ਮੁਤਾਬਕ ਜਿਹੜਾ ਸਮਾਂ ਪਿਆ ਹਜੇ ਇੱਕ ਡੇਟ ਮੁਤਾਬਕ ਜਿਹੜਾ ਸਮਾਂ ਬਾਈ ਦੱਸਦਾ ਕਿ ਹਜੇ ਪਿਆਗਾ ਲਗਭਗ ਹਫਤਾ ਪਿਆ ਜੀ।
ਬਸ ਬਸ।
ਪਿਛਲੇ ਸੂਏ ਦਾ ਇਹਦਾ ਅਠਾਈ ਲੀਟਰ ਦਾ ਰਿਕਾਰਡ ਆ। ਜੇ ਆਪਾਂ ਜਾਤ ਬਰੀਡ ਦੀ ਗੱਲ ਕਰੀਏ ਤਾਂ ਪੂਰੀ ਸੁਧਰੀ ਹੋਈ ਬਰੀਡ ਆ ਜੀ। ਬਾਕੀ ਜਿਹੜੇ ਵੀਰ ਪਾਰਖੂ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ। ਛੋਟਾ ਕੰਨ, ਸੋਹਣਾ ਬਾਡੀ ਸਟਰਕਚਰ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ। ਹਵਾਨੇ ਤੇ ਤੁਸੀਂ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ। ਭਲਾ ਪਾਉਂਦੀ ਆਉਂਦੀ ਆ ਕਰਮ ਵਾਲੀ। ਬਾਕੀ ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੁਸੀਂ ਜਰਸੀ ਦਾ ਸ਼ੌਂਕ ਰੱਖਦੇ ਆ, ਜਰਸੀ ਪਸੰਦ ਕਰਦੇ ਜਾਂ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਤੁਹਾਡੇ ਵਾਸਤੇ ਤੋਹਫਾ ਕਹਿ ਸਕਦੇ ਆ, ਕਿਉਂਕਿ ਇੱਕ ਤਾਂ ਮਿਲਕ ਕਪੈਸਿਟੀ ਵੀਰੇ ਚੰਗੀ ਆ, ਇੱਕ ਆਪ ਚੰਗੀ, ਤੇ ਬਾਈ ਦੱਸਦਾ ਕਿ ਇਹਦਾ ਸੀਮਨ ਵੀ ਚੰਗਾ ਲੱਗਿਆ ਵਾ। ਹਾਲਾਂਕਿ ਕੋਈ ਰਿਕਾਰਡ ਬਾਈ ਕਹਿੰਦਾ ਆਪਾਂ ਨਹੀਂ ਸਾਂਭਿਆ ਹੈਗਾ, ਪਰ ਆਪ ਦੀ ਜਾਤ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਸੀਮਨ ਦਾ ਆਪਾਂ ਪੱਕਾ ਨਹੀਂ ਕਹਿੰਦੇ ਕਿਉਂਕਿ ਬਾਈ ਕੋਲੋਂ ਰਿਕਾਰਡ ਮਿਸ ਹੋ ਗਿਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇੱਕ ਵੀਹ ਜੀ।
ਹੋ ਜੂ ਮਾੜਾ ਮੋਟਾ ਮਾਨਤਾਨ?
ਹਾਂਜੀ ਹਾਂਜੀ, ਹੋ ਜੂ ਮੌਕੇ।
ਠੀਕ ਹੈ ਜੀ। ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲੱਗ। ਇੱਕ ਬਾਈ ਦਾ ਮਹਿੰਦਰਾ ਅਰਜਨ ਨੋਵਾ ਜੀ ਛੇ ਸੌ ਪੰਜ, ਇੱਕ ਸਪਰੇਅ ਵਾਲੀ ਟੈਂਕੀ ਤੇ ਇੱਕ ਬਾਈ ਕੋਲ ਡੀਜ਼ਲ ਵਾਲੀ ਟੈਂਕੀ ਆ ਜੀ।
ਇਹ ਵੀ ਬਾਈ ਦੇ ਵਿਕਾਊ ਆ, ਡਿਟੇਲ ਮੈਂ ਲੈ ਦੂੰਗਾ। ਆਪਾਂ ਟਰੈਕਟਰ ਤੋਂ ਵੀਰੇ ਸ਼ੁਰੂ ਕਰਾਂਗੇ। ਕਿੰਨਾ ਮਾਡਲ ਆ ਜੀ ਇਹ?
ਇਹ ਚੌਵੀ ਮਾਡਲ ਆ ਜੀ, ਚੌਵੀ ਦੇ ਪੰਜਵੇਂ ਮਹੀਨੇ ਚ ਆਇਆ ਜੀ।
ਚੌਵੀ ਮਾ ਆਪਣੇ ਨਾਲ ਜੀ ਇਹ?
ਹਾਂ ਹਾਂ, ਆਪਣੇ ਨਾਲ ਜੀ।
ਠੀਕ ਆ ਵੀਰੇ, ਆ ਚੌਵੀ ਦੇ ਪੰਜਵੇਂ ਮਹੀਨੇ ਚ ਆਇਆ ਹੋਇਆ ਜੀ।
ਹਾਂਜੀ ਹਾਂਜੀ।
ਕੰਡੀਸ਼ਨ ਵੀਰੇ ਓਕੇ ਆ। ਬਾਕੀ ਆ ਧੂਣ ਧੂਣ ਵਾਲਾ ਗਾ, ਫੋਰ ਬਾਈ ਫੋਰ ਆ ਜੀ। ਬੈ ਰਿਵਰਸ ਪੀਟੀਓ ਹੈਗੀ ਆ ਵੀਰੇ ਇਹਦੇ ਚ?
ਹਾਂ, ਰਿਵਰਸ ਵੀ ਆ ਜੀ।
ਠੀਕ ਆ ਜੀ। ਬਾਕੀ ਬੈਕ ਸਾਈਡ ਤੋਂ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਕੰਡੀਸ਼ਨ ਦਾ। ਕਿੰਨੇ ਘੰਟੇ ਚੱਲਿਆ ਹੋਊ ਬਾਈ ਇਹ?
ਇਹ ਚੱਲਿਆ ਹੋਊਗਾ ਯਾਰ ਸੱਤ ਅੱਠ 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 ਸੌ ਘੰਟਾ ਚੱਲਿਆ।
ਅੱਠ ਸੌ ਘੰਟਾ। ਤੇ ਇਹਦੀ ਆ ਸਮੇਤ ਅਸੈਸਰੀ ਦੇਣੀ ਆ ਬਾਈ, ਡੈਕ, ਛਤਰੀ, ਬੰਪਰ?
ਹਾਂ, ਸਮੇਤ ਸੈਂਸਰੀ ਐਂ ਐਂ ਦੇਣੀ ਹੈ ਜੀ।
ਠੀਕ ਆ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਜੀ ਆਪਾਂ ਕਰਦੇ ਹਾਂ ਅੱਠ ਸੱਠ ਜੀ।
ਅੱਠ ਲੱਖ ਤੇ ਸੱਠ ਹਜ਼ਾਰ ਰੁਪਿਆ ਜੀ।
ਹਾਂ, ਇੱਕ ਬਾਈ ਤੇ ਹੀ ਚੱਲਿਆ ਕੱਲੀ ਤੇ, ਕੋਈ ਤੂੜੀ ਵਾਲੀ ਮਸ਼ੀਨ ਤੇ ਨਹੀਂ, ਕਾਸੇ ਤੇ ਨਾ ਹੀ ਪੀੜ ਕੋਲੋਂ ਨਹੀਂ ਲਿਆ ਜੀ।
ਠੀਕ ਆ ਵੀਰੇ। ਜਿਹੜੀ ਜਾਣੀ ਪੀਟੀਓ ਤੋਂ ਨਹੀਂ ਕੰਮ ਲਿਆ ਆਪਾਂ, ਸਿਰਫ ਹਲਾਂ ਤੇ ਚੱਲਿਆ ਵਾ ਜਾਂ ਘਰੇਲੂ ਵਾਹੀ ਤੇ ਜੀ।
ਹਲਾਂ ਤੇ ਚੱਲਿਆ, ਵਾਹੀ ਤੇ ਚੱਲਿਆ। ਹਾਂ ਹਾਂ।
ਠੀਕ ਆ ਵੀਰੇ। ਤੇ ਜਿਹੜੀ ਬਾਈ ਆਪਣੀ ਆ ਸਪਰੇਅ ਵਾਲੀ ਟੈਂਕੀ ਆ, ਇਹ ਵੀਰੇ ਵੱਡੀ ਟੈਂਕੀ ਆ, ਇੰਜਨ ਨਾਲ ਲੱਗਿਆ ਵਾ, ਕੋਈ ਐਕਸਟਰਾ ਜਾਣੀ ਟਰੈਕਟਰ ਦੀ ਲੋੜ ਨਹੀਂ ਹੁੰਦੀ, ਕੱਲੀ ਟੈਂਕੀ ਤੋਂ ਆਪਾਂ ਸਪਰੇਅ ਕਰ ਸਕਦੇ ਆ। ਕਿੰਨੇ ਲੀਟਰ ਪਾਣੀ ਪੈ ਜਾਂਦਾ ਵੀਰੇ ਇਹਦੇ 'ਚ?
ਇਹਦੇ ਦੋ ਦੋ ਹਜ਼ਾਰ ਲੀਟਰ ਦੀ ਟੈਂਕੀ ਆ, ਛੇਆਂ ਕਿੱਲਿਆਂ ਦੀ ਪਾਈਪ ਆ ਬਾਈ।
ਲੰਮੀ ਪੈਪ ਆ ਜੀ ਛੇ ਕਿੱਲਿਆਂ ਦੀ।
ਹਾਂ, ਛੇ ਕਿੱਲਿਆਂ ਦੀ ਪਾਈਪ ਆ।
ਠੀਕ ਆ। ਇਹ ਵੀਰੇ ਬਣੀ ਵੀ ਆ ਬਠਿੰਡਿਓ, ਫੂਲ ਵਾਲਿਆਂ ਦੀ ਬਣੀ ਵੀ ਆ ਜੀ।
ਉਹ ਇਹ ਫੂਲ ਵਾਲਿਆਂ ਦੀ ਬਣੀ ਹੋਈ ਹੈ,
ਬਾਕੀ ਸਾਫ਼ ਕੰਡੀਸ਼ਨ ਆ ਜੀ, ਟਾਇਰ ਵੀ ਚੰਗੀ ਹਾਲਤ ਦੇ ਪਏ ਆ ਜੀ।
ਵਿਰਦੀ ਵਾਲੇ ਵਿਰਦੀ ਵਾਲਿਆਂ ਦੀ ਬਣੀ ਹੋਈ।
ਠੀਕ ਆ। ਦੀ ਵਰਦੀ ਵਾਲਿਆਂ ਦੀ ਬਣੀ ਵੀ ਦੋ ਹਜ਼ਾਰ ਲੀਟਰ ਦੀ ਵੱਡਾ ਸਪਰੇਅ ਪੰਪ ਆ ਜੀ, ਇਹ ਕੋਈ ਛੋਟਾ ਵੀਰ ਨਾ ਮੰਨੇ। ਤੇ ਇਹਦੀ ਕੀਮਤ ਜੀ?
ਇਹਦਾ ਇੱਕ ਤੀਹ ਮੰਗਦੇ ਆ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਈਆ। ਠੀਕ ਆ ਵੀਰੇ। ਜਿਹੜੀ ਬਈ ਇਹ ਡੀਜ਼ਲ ਟੈਂਕੀ ਆ, ਇਹ ਕਿੰਨੇ ਲੀਟਰ ਦੀ ਆ ਜੀ?
ਇਹਦੇ ਜੀ ਦੋ ਹਜ਼ਾਰ ਪਝੱਤਰ ਲੀਟਰ ਤੇਲ ਪੈਂਦਾ ਜੀ, ਤੇ ਸਾਰਾ ਅਸੀਂ ਆਪਦੀ ਦਸ ਗੇਜ ਦੀ ਤਿਆਰ ਕਰਾਈ ਸੀ ਇਹ, ਤੇ ਆਹ ਨਵੇਂ ਟਾਇਰ ਆ, ਨਵਾਂ ਹਿੱਸਾ ਸਾਰਾ।
ਠੀਕ ਆ। ਨਵੇਂ ਟਾਇਰ ਆ, ਨਵਾਂ ਹਿੱਸਾ, ਦਸ ਗੇਜ ਦੀ ਚਾਦਰ ਲੱਗੀ ਵੀ ਆ, ਇੱਕੀ ਸੌ ਦੇ ਨੇੜੇ ਲੀਟਰ ਤੇਲ ਦੇ ਪੈ ਜਾਂਦੇ ਆ ਜੀ ਇਹਦੇ।
ਹਾਂਜੀ ਹਾਂਜੀ। ਇਹਦੇ
ਬਾਕੀ ਕੋਈ ਤੋਂ ਕੋਈ ਲੀਕੇਜ ਨਹੀਂ, ਸਾਫ਼ ਕੰਡੀਸ਼ਨ ਆ, ਟਾਇਰ ਬਿਲਕੁਲ ਹੀ ਨਵੇਂ ਪਏ ਆ ਜੀ, ਹਿੱਸਾ ਵੀ ਚੰਗਾ ਲੱਗਿਆ ਵਾ, ਕੋਈ ਆਏ ਨਹੀਂ ਟਾਂਕਾ ਨਹੀਂ ਲੱਗਿਆ ਵਾ, ਵਧੀਆ ਟੈਂਕੀ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਪਚਾਨਵੇਂ ਕਰਦੇ ਆ ਹਜ਼ਾਰ, ਤੇ ਇਹਦੇ 'ਚ ਤੇਲ ਵੀ ਹੋਊਗਾ ਜਾਂ ਇਹਨਾਂ ਕੋਈ ਵੀਰ ਸਮਝ ਲੈ ਭਰਾਉਂਦੇ ਨਹੀਂ ਬਈ।
ਠੀਕ ਆ।
ਅਸੀਂ ਤਾਂ ਕਿ ਮਸ਼ੀਨ ਸਾਡੇ ਕੋਲ ਹੈਗੀ, ਉਹ ਸੇਲ ਕਰਤੀ ਵੱਡੀ ਮਸ਼ੀਨ ਸੀ।
ਠੀਕ ਆ ਜੀ, ਤਾਂ ਭਰਾਉਂਦੇ ਹੁੰਦੇ ਸੀਗੇ ਮਸ਼ੀਨ ਕਰਕੇ।
ਹਾਂ, ਨਹੀਂ ਅਸੀਂ ਹੁਣ ਵੀ ਭਰਾਉਂਦੇ ਆ, ਪਰ ਸਾਡੇ ਕੋਲ ਟੈਂਕੀਆਂ ਦੋ ਆ, ਇੱਕ ਟੈਂਕੀ ਹੋਰ ਸੋਲਾਂ ਸੌ ਲੀਟਰ ਦੀ ਹੈਗੀ ਆ ਸਾਡੇ।
ਠੀਕ ਆ ਜੀ। ਠੀਕ ਆ ਵੀਰੇ।
ਹਾਂ
ਤੇ ਬਾਕੀ ਬਾਈ ਕਹਿੰਦਾ ਇਦਾਂ ਨਹੀਂਗਾ ਬਾਈ ਖੜੀ ਆ, ਵਿੱਚ ਜਰ ਲੱਗੀ ਹੋਊਗੀ, ਤੇਲ ਵੀ ਬਾਈ ਕਹਿੰਦਾ ਥੋੜਾ ਘਣਾ ਹੋਊਗਾ ਵਿੱਚ, ਕਿਉਂਕਿ ਪ੍ਰੋਪਰ ਹਜੇ ਖਾਲੀ ਕਰਨ ਵਾਲੀ ਰਹਿੰਦੀ ਆ ਜੀ।
ਹਾਂ।
ਜਿਹਨੂੰ ਟਰੈਕਟਰ ਆ, ਟੈਂਕੀ ਜਾਂ ਕੋਈ ਵੀ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।